ਸੜਕ ਸੁਰੱਖਿਆ ਮਹੀਨਾ ਟਰੈਫਿਕ ਪੁਲਿਸ ਰਾਜਪੁਰਾ ਵੱਲੋਂ ਮਨਾਇਆ ਗਿਆ। ਅਲਟਰਾਟੈਕ ਕੰਪਨੀ ਅਤੇ ਟਰੈਫਿਕ ਪੁਲਿਸ ਰਾਜਪੁਰਾ ਦੇ ਸਹਿਯੋਗ ਨਾਲ ਮਨਾਇਆ ਗਿਆ ਸੜਕ ਸੁਰੱਖਿਆ ਦਿਵਸ। ਪੂਰੇ ਦੇਸ਼ ਭਰ ਵਿੱਚ ਜਨਵਰੀ ਦਾ ਮਹੀਨਾ ਸੜਕ ਸੁਰੱਖਿਆ ਮਹੀਨੇ ਦੇ ਰੂਪ ਵਿੱਚ ਮਨਾਇਆ ਜਾ ਰਿਹਾ ਹੈ। ਇਸੇ ਦੇ ਤਹਿਤ ਹੀ ਰਾਜਪੁਰਾ ਟਰੈਫਿਕ ਪੁਲਿਸ ਵੱਲੋਂ ਵੱਖ-ਵੱਖ ਸੰਸਥਾਵਾਂ ਤੇ ਉਦਯੋਗਿਕ ਇਕਾਈਆਂ ਨਾਲ ਮਿਲ ਕੇ ਸੜਕ ਸੁਰੱਖਿਆ ਮਹੀਨਾ ਮਨਾਇਆ, ਤਾਂ ਕਿ ਲੋਕ ਟਰੈਫਿਕ ਨਿਯਮਾਂ ਦੇ ਪ੍ਰਤੀ ਜਾਗਰੂਕ ਹੋਣ ਤੇ ਆਪਣੀ ਜਾਨ ਦੇ ਨਾਲ-ਨਾਲ ਦੂਜਿਆਂ ਦੀ ਜਾਨ ਵੀ ਬਚਾ ਸਕਣ। ਇਸੇ ਲੜੀ ਦੇ ਤਹਿਤ ਹੀ ਅੱਜ ਅਲਟਰਾਟੈਕ ਸੀਮੈਂਟ ਪਲਾਂਟ ਵਿੱਚ ਸੜਕ ਸੁਰੱਖਿਆ ਅਵੇਅਰਨੈਸ ਕੈਂਪ ਦਾ ਆਯੋਜਨ ਰਾਜਪੁਰਾ ਟਰੈਫਿਕ ਪੁਲਿਸ ਦੇ ਸਹਿਯੋਗ ਨਾਲ ਕੀਤਾ ਗਿਆ, ਜਿਸ ਵਿੱਚ ਸਦਰ ਥਾਣਾ ਮੁਖੀ ਸਰਦਾਰ ਕਿਰਪਾਲ ਸਿੰਘ ਮੋਹੀ ਅਤੇ ਟਰੈਫਿਕ ਪੁਲਿਸ ਇੰਚਾਰਜ ਰਾਜਪੁਰਾ ਗੁਰਬਚਨ ਸਿੰਘ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਤੇ ਕੰਪਨੀ ਦੇ ਵਿੱਚ ਡਰਾਈਵਰਾਂ ਅਤੇ ਟਰਾਂਸਪੋਰਟਰਾਂ ਨੂੰ ਇਸ ਅਵੇਅਰਨੈਸ ਕੈਂਪ ਟਰੈਫਿਕ ਨਿਯਮਾਂ ਬਾਰੇ ਜਾਣਕਾਰੀ ਦਿੱਤੀ ਤੇ ਆਪਣੇ ਵਹੀਕਲ ਨੂੰ ਸਹੀ ਤਰੀਕੇ ਨਾਲ ਰੱਖ ਰਖਾਵ ਅਤੇ ਉਸ ਨੂੰ ਚਲਾਉਣ ਸੰਬੰਧੀ ਜਾਗਰੂਕ ਕੀਤਾ। ਉਹਨਾਂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਕੰਪਨੀ ਦਾ ਇਹ ਉਪਰਾਲਾ ਬਹੁਤ ਹੀ ਸ਼ਲਾਘਾਯੋਗ ਹੈ, ਜਿਸ ਨਾਲ ਕਿ ਡਰਾਈਵਰ ਭਰਾਵਾਂ ਨੂੰ ਤੇ ਟਰਾਂਸਪੋਰਟਰਾਂ ਨੂੰ ਕਾਫੀ ਕੁਝ ਸਿੱਖਣ ਨੂੰ ਮਿਲੇਗਾ। ਤੇ ਉਹਨਾਂ ਕਿਹਾ ਕਿ ਐਕਸੀਡੈਂਟ ਤੋਂ ਸਰੀਰਕ, ਮਾਨਸਿਕ ਤੇ ਫਾਈਨੈਂਸ਼ੀਅਲ ਨੁਕਸਾਨ ਤਾਂ ਹੁੰਦਾ ਹੀ ਹੁੰਦਾ ਹੈ ਤੇ ਨਾਲ ਨਾਲ ਜੋ ਪਰਿਵਾਰ ਦੇ ਮੈਂਬਰਾਂ ਨੂੰ ਨੁਕਸਾਨ ਝੇਲਣਾ ਪੈਂਦਾ ਹੈ, ਉਹ ਅਸੀਂ ਸਾਰੇ ਭਲੀ ਭਾਂਤੀ ਜਾਣਦੇ ਹਾਂ। ਇਹ ਸਾਰੇ ਨੁਕਸਾਨ ਤੋਂ ਬਚਣ ਲਈ ਆਪਾਂ ਨੂੰ ਟਰੈਫਿਕ ਨਿਯਮਾਂ ਦੀ ਪਾਲਣਾ ਕਰਨੀ ਚਾਹੀਦੀ ਹੈ, ਤਾਂ ਕਿ ਆਪਣੀ ਜਾਨ ਵਿੱਚ ਸੁਰੱਖਿਅਤ ਰਵੇ ਤੇ ਦੂਜਿਆਂ ਦੀ ਜਾਨਾਂ ਨੂੰ ਵੀ ਬਚਾਇਆ ਜਾ ਸਕੇ। ਤੁਸੀਂ ਦੇਖ ਰਹੇ ਹੋ News Reader Punjab ਤੇ ਜਤਿੰਦਰ ਲੱਕੀ ਨਾਲ ਦੀਪਕ ਕੁਮਾਰ ਦੀ ਰਿਪੋਰਟ।
ਸੇਫਟੀ ਦਿਵਸ ਮਨਾ ਰਹੇ ਹੈਗੇ, ਕੀ ਕਹਿਣਾ ਸਰ?
ਮੈਂ ਬੜਾ ਧੰਨਵਾਦੀ ਹਾਂ ਕੰਪਨੀ ਦਾ, ਜਿਨ੍ਹਾਂ ਨੇ ਮਤਲਬ ਸੜਕ ਸੁਰੱਖਿਆ ਹਫ਼ਤਾ ਮਨਾਇਆ। ਇਹਨਾਂ ਨੇ ਸਾਰੇ ਡਰਾਈਵਰਾਂ ਨੂੰ ਇਕੱਠੇ ਕਰਕੇ ਬਹੁਤ ਵਧੀਆ ਤਰੀਕੇ ਨਾਲ ਸਮਝਾਇਆ ਵੀ ਜੋ ਐਕਸੀਡੈਂਟ ਹੈ ਉਹਦੇ ਕੀ ਨੁਕਸਾਨ ਹੁੰਦੇ ਆ, ਕਿਵੇਂ ਕਿਸੇ ਦਾ ਘਰ ਖਰਾਬ ਹੋ ਜਾਂਦਾ। ਮੈਂ ਉਮੀਦ ਕਰੂੰਗਾ ਸਾਰੇ ਡਰਾਈਵਰ ਵੀਰਾਂ ਦਾ ਵੀ ਇਹ ਇਸ ਗੱਲ ਨੂੰ ਸਮਝਣਗੇ ਅਤੇ ਇਹਨੂੰ ਫੋਲੋ ਵੀ ਕਰਨਗੇ।
ਸਰ ਜੀ, ਜਿਹੜੀ ਇਹ ਡਰਾਈਵਰ ਵਿਭਾਗ ਹੈਗਾ ਹੈਗਾ ਤੁਸੀਂ ਵੱਖ-ਵੱਖ ਤਰ੍ਹਾਂ ਦੇ ਨਾਕੇਬੰਦੀ ਵੀ ਲਾਉਂਦੇ ਹੋ, ਉਸ ਟਾਈਮ ਵੀ ਸਮਝਾਉਂਦੇ ਆ, ਟ੍ਰੈਫਿਕ ਵੀ ਮਤਲਬ ਕਿ ਜਿਹੜੀ ਪੁਲਿਸ ਹੈਗੀ ਦਿਨ ਰਾਤ ਸਮਝਾਉਣ ਤੇ ਲੱਗੀ ਹੈਗੀ ਹੈ, ਤਾਂ ਲੇਕਿਨ ਕਿੰਨਾ ਕੁ ਫਰਕ ਪੈਂਦਾ ਹੈਗਾ ਇਹਨਾਂ ਦੇ ਨਾਲ ਸਰ?
ਕਾਫੀ ਫਰਕ ਪੈਂਦਾ ਜੀ, ਕਿਸੇ ਨੂੰ ਕੁਝ ਦੱਸਾਂਗੇ ਆਪਾਂ, ਸਮਝਾਵਾਂਗੇ, ਉਹਦਾ ਬਹੁਤ ਫਰਕ ਪੈਂਦਾ। ਠੀਕ ਹੈ, ਕਈ ਵਾਰੀ ਹੁੰਦਾ ਕੋਈ ਅਣਗਹਿਲੀ ਹੁੰਦੀ ਹੈ, ਕੋਈ ਡਰਾਈਵਰ ਥੱਕਿਆ, ਕੋਈ ਬਿਮਾਰ ਹੈ, ਕੋਈ ਹੋਰ ਹੈ। ਮੈਂ ਸਲਾਹ ਦਊਂਗਾ ਵੀ ਇਹੋ ਜਿਹਾ ਬਿਲਕੁਲ ਵੀ ਕੋਈ ਡਰਾਈਵਰੀ ਨਾ ਕਰੇ, ਇਹਦੇ ਨਾਲ ਕਿਸੇ ਦਾ ਘਰ ਖਰਾਬ ਹੋ ਸਕਦਾ। ਠੀਕ ਹੈ ਜੀ, thank you, ਧੰਨਵਾਦ।
ਇੱਕ ਇੱਕ ਮਿੰਟ ਸਰ। ਸਰ, ਕੀ ਨਾਂ ਤੁਹਾਡਾ?
Gurbachan Singh, incharge traffic police Rajpura ji.
Sir ਜੀ, ਅੱਜ ਤੁਸੀਂ ਇਹ ਇਹ ਫੈਕਟਰੀ ਸੀਮਿੰਟ ਵਾਲੇ 'ਚ ਪਹੁੰਚੇ ਹੈਗੇ ਆ, ਇਹਨਾਂ ਦੇ ਇਹਨੇ ਸੜਕ ਸੁਰੱਖਿਆ ਜਿਹੜਾ ਮਨਾਇਆ ਹੈਗਾ, ਉਹਦੇ ਬਾਰੇ ਜਾਣਕਾਰੀ ਦਿਓ ਸਰ।
ਪੂਰੇ ਦੇਸ਼ ਵਿੱਚ ਅੰਤਰਰਾਸ਼ਟਰੀ ਸੜਕ ਸੁਰੱਖਿਆ ਮਹੀਨਾ ਚੱਲ ਰਿਹਾ ਜੀ, ਜਿਸ ਨੂੰ ਦੇਖਦੇ ਹੋਏ ਅਲਟਰਾ ਅਲਟਰਾਟੈਕ ਸੀਮੈਂਟ ਲਿਮਟਿਡ ਵੱਲੋਂ ਵੀ ਇੱਕ ਹਫ਼ਤਾ ਹੋ ਗਿਆ ਜੀ ਇਹ ਡਰਾਈਵਰ ਭਰਾਵਾਂ ਨੂੰ ਅਤੇ ਟਰੱਕ ਮਾਲਕਾਂ ਨੂੰ ਜਿਹੜਾ ਕਿ ਸਿਖਲਾਈ ਦੇ ਰਹੇ ਨੇ ਜੀ। ਇਹਦੇ ਰੋਡ ਸੇਫਟੀ ਵੀਕ, ਜਿਹਦੇ ਬਾਰੇ ਟ੍ਰੈਫਿਕ ਨਿਯਮਾਂ ਸੰਬੰਧੀ ਦੱਸਿਆ ਜਾ ਰਿਹਾ ਜਿਹਦੇ ਤੇ ਅੱਜ ਸਾਨੂੰ ਵੀ ਐਸਐਚਓ ਸਦਰ ਜਿਹੜੇ ਸਰਦਾਰ ਕਿਰਪਾਲ ਸਿੰਘ ਜੀ ਨੇ ਤੇ ਮੈਂ ਟ੍ਰੈਫਿਕ ਇੰਚਾਰਜ ਰਾਜਪੁਰਾ ਵੀ ਅੱਜ ਇੱਥੇ ਵਿਸ਼ੇਸ਼ ਤੌਰ ਤੇ ਪਹੁੰਚ ਪਹੁੰਚੇ ਹਾਂ ਜੀ, ਜਿਹਦੇ ਵਿੱਚ ਅਸੀਂ ਡਰਾਈਵਰਾਂ ਭਰਾਵਾਂ ਨੂੰ ਇਹ ਦੱਸਿਆ ਹੈ ਕਿ ਟ੍ਰੈਫਿਕ ਨਿਯਮਾਂ ਦਾ ਪਾਲਣਾ ਕਰਨੀ ਹੈ, ਰੋਡ ਤੇ ਚੱਲਦੇ ਸਮੇਂ ਧਿਆਨ ਰੱਖਣਾ ਹੈ ਜੀ ਓਵਰ ਸਪੀਡ ਦਾ, ਮੋਬਾਈਲ ਫੋਨ ਨਹੀਂ ਚਲਾਉਣਾ, ਸੀਟ ਬੈਲਟ ਦਾ ਪ੍ਰਯੋਗ ਕਰਨਾ ਹੈ, ਹੈਲਮਟ ਦੀ ਵਰਤੋਂ ਕਰਨੀ ਹੈ। ਜਿਸ ਤੇ ਜਿਹੜੇ ਅਸੀਂ ਇਹ ਜਿਹੜੇ ਆਪਣੇ ਅਲਟਰਾਟੈਕ ਸੀਮੈਂਟ ਲਿਮਟਿਡ ਤੋਂ ਜਿੰਨੇ ਕਿ ਇਹਨਾਂ ਨੇ ਬਹੁਤ ਵਧੀਆ ਉਪਰਾਲਾ ਹੈ, ਇਹਨਾਂ ਨੇ ਆਮ ਲੋਕਾਂ ਨੂੰ ਅਤੇ ਡਰਾਈਵਰ ਭਰਾਵਾਂ ਨੂੰ ਇੱਕ ਹਫ਼ਤਾ ਹੋ ਕੇ ਜਾਗਰੂਕ ਕਰਦੇ, ਇਹਨਾਂ ਨੇ ਟ੍ਰੇਨਿੰਗ ਸਕੂਲ ਵੀ ਬਣਾਇਆ, ਜਿਹਦੇ ਦੌਰਾਨ ਕਿ ਇਹ ਆਮ ਡਰਾਈਵਰਾਂ ਨੂੰ ਵੀ ਇੱਥੇ ਟ੍ਰੇਨਿੰਗ ਦਿੱਤੀ ਜਾਇਆ ਕਰੇਗੀ, ਜਿਹਦੇ ਨਾਲ ਕਿ ਰੋਡ ਤੇ ਐਕਸੀਡੈਂਟਾਂ ਤੇ ਦੁਰਘਟਨਾ ਤੋਂ ਬਚਿਆ ਜਾ ਸਕੇ ਜੀ।
ਲੱਗਦਾ ਜੀ ਇੱਦਾਂ ਦੇ
ਸਰ ਜੀ, ਇੱਕ ਇਹਨਾਂ ਨੇ ਨੁੱਕੜ ਨਾਟਕ ਨਾਟਕ ਜਿਹੜਾ ਹੈਗਾ ਹੈ, ਨਾਟਕ ਦਿਖਾਇਆ ਹੈਗਾ, ਕਿੰਨਾ ਕੁ ਮਤਲਬ ਕਿ ਬਹੁਤ ਕਿ- ਕਿਸ ਤਰ੍ਹਾਂ ਲੱਗਿਆ ਤੁਹਾਨੂੰ?
ਦੇਖੋ ਜੀ, ਨੁੱਕੜ ਨਾਟਕ ਦਿਖਾਇਆ ਹੈ ਜੀ, ਇਹਦੇ ਵਿੱਚ ਬਹੁਤ ਵਧੀਆ ਉਪਰਾਲਾ ਸੀਗਾ ਤੇ ਅੱਛੀ ਮਿਹਨਤ ਨਾਲ ਇਹਨਾਂ ਨੇ ਇੱਕ ਪ੍ਰੈਕਟੀਕਲ ਕਰਕੇ ਜੀ ਤਾਂ ਇਹਨਾਂ ਤੱਕ ਜਾਣਕਾਰੀ ਪਹੁੰਚਾਈ ਹੈ, ਤਾਂ ਜੋ ਇਹਨਾਂ ਨੂੰ ਇਸ ਗੱਲ ਦੀ ਸਮਝ ਲੱਗ ਸਕੇ। ਤਾਂ ਇਹ ਬਹੁਤ ਵਧੀਆ ਨੁੱਕੜ ਨਾਟਕ ਸੀਗੀ ਜੀ, ਇਸ ਦੀ ਅਸੀਂ ਸ਼ਲਾਘਾ ਕਰਦੇ ਹਾਂ ਜੀ।
ਸਰ ਜੀ, ਇਹ ਜਿਹੜੀ ਟ੍ਰੈਫਿਕ ਪੁਲਿਸ ਹੈਗੀ ਹੈ, ਜਿਹੜੇ ਪ੍ਰੋਗਰਾਮ ਸਕੂਲਾਂ ਦੇ ਵਿੱਚ ਕਰਾਉਂਦੀ ਹੈ, ਉੱਥੇ ਵੀ ਨਾਟਕ ਦਿਖਾਉਣੇ ਚਾਹੀਦੇ ਇਹਨਾਂ।
ਦੇਖੋ ਜੀ, ਅਸੀਂ ਵੀ ਇਹ ਟੀਮ ਇਨ ਸਪੈਸ਼ਲ ਤੌਰ ਤੇ ਇੱਕ ਤਿਆਰ ਕਰਾਂਗੇ ਜੀ, ਜਿਹਦੇ ਦੌਰਾਨ ਵੈਸੇ ਤਾਂ ਅਸੀਂ ਸਕੂਲਾਂ 'ਚ ਜਾ ਕੇ ਸੈਮੀਨਾਰ ਲਗਾਉਂਦੇ ਹਾਂ। ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਆਮ ਲੋਕਾਂ ਨੂੰ ਇਹੀ ਅਪੀਲ ਕਰਾਂਗਾ, ਸੜਕ ਸੁਰੱਖਿਆ ਜੀਵਨ ਰੱਖਿਆ ਦੇ ਤਹਿਤ ਆਪਾਂ ਨੇ ਜਿਹੜੇ ਰੋਡ ਤੇ ਚੱਲਦੇ ਸਮੇਂ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨੀ ਹੈ, ਤਾਂ ਤਾਂ ਜੋ ਆਪਣੀ ਸੇਫਟੀ ਆਪਣੀ ਸੇਫਟੀ ਅਤੇ ਲੋਕਾਂ ਦੀ ਜਿਹੜੀ ਸੁਰੱਖਿਆ ਹੈ, ਜਾਨ ਨੂੰ ਸੁਰੱਖਿਅਤ ਰੱਖਣਾ ਹੈ।
ਚਲੋ।
सर, क्या नाम है आपका?
उधम सिंह, मैं जोनल लॉजिस्टिक हेड हूँ पूरे नॉर्थ बी का।
तो आज ये जो अल्ट्राटेक सीमेंट कंपनी में सड़क सड़क सुरक्षा सप्ताह मनाया जा रहा है, इस पर क्या कहना है?
हमारी कंपनी जो है सड़क सुरक्षा और हर साल ये मनाती है और हर साल तो ये एक पर्व की तरह हम इसको मनाते हैं, बट हम पूरे साल इसको सेफ्टी को चलाते हैं अपने प्लांट में। और क्या है, एक गंभीर मुद्दा है हमारे भारतवर्ष के लिए और इतनी गाड़ियाँ रोडों पे चलती हैं, तो हम सभी ड्राइवर भाइयों को प्रतिदिन हमारी टीम ट्रेनिंग देती है। और इस संदर्भ में आपने देखा होगा यहाँ हमने ट्रेनिंग सेंटर भी बनाया ड्राइवर भाइयों के लिए, सारी व्यवस्था हमने यहाँ की है, यार्ड से लेके कैंटीन से लेके टॉयलेट वॉयलेट सब की है। और डेली हम इनको ट्रेनिंग दे दे रहे हैं ताकि देश के जो एक्सीडेंट की दर है, जिसमें बीमारियों से ज़्यादा लोग मर रहे हैं, उस पर कंट्रोल किया जा सके, काबू किया जा सके, ताकि ड्राइवर भाइयों का परिवार ठीक रहे।
सर, पूरे भारतवर्ष में ये जो है सड़क सुरक्षा महीना मनाया जा रहा है, लगता है कि ऐसी सुरक्षा सड़क सुरक्षा जो महीना मनाया जा रहा है, इसका कहीं ना कहीं प्रभाव पड़ेगा ड्राइवर्स पे और गाड़ी चालकों पे?
बिल्कुल पड़ेगा। देखिए क्या होता है कि ड्राइवर का जो जॉब है ये दसवीं पास वाले कर रहे हैं और कोई भी चीज़ के दक्षता लाने के लिए ट्रेनिंग बहुत ज़रूरी है।
सेफ्टी एक ऐसी चीज़ है जो डेली बताई जाए तो धीरे धीरे और डेली इम्प्रूवमेंट होता है। ये ऐसा नहीं है कि एक बार हमने पढ़ाई कर ली और ख़त्म हो गया, क्योंकि इसमें नए भाई जुड़ रहे हैं, पुराने जा रहे हैं और लोग भूल जाते हैं या लापरवाह हो जाते हैं। तो हमें ये कंटिन्यूस प्रोसेस ऑफ ग्रूमिंग है। डेली हमें बताना है, दस चीज़ें बताएंगे, दो भी कर लेगा, फिर बताएंगे आठ चीज़ें, फिर दो करेगा। तो ये drive continuous throughout the year हम चलाते हैं और इससे फ़र्क पड़ रहा है, काफ़ी कम हुए हैं।
सर, आज विशेष तौर पर सरदार कृपाल सिंह सदर थाना अ, जो इंचार्ज हैं और साथ में ट्रैफिक इंचार्ज गुरबचन सिंह जी भी यहाँ पे आए, उन्होंने भी अ, बताया ड्राइवर्स को, तो इस चीज़ को आप कैसे देखते हो, कैसे धन्यवाद?
मैं ये मानता हूँ कि ये जो भी इनिशिएटिव या ड्राइव चलाते हैं, ये अकेले नहीं चलाई जा सकती। इसमें कंपनी और प्रशासन का सहयोग बहुत महत्वपूर्ण है और एस एच ओ कृपाल जी और ट्रैफिक इंचार्ज जो सहयोग हमें यहाँ पे मिल रहा है, इससे बहुत ही प्रभाव पड़ रहा है। सुचारू रूप से कार्य चल रहा है। जो पहले, मतलब मैं और किसी की बात नहीं करता हूँ, अगर हमारे अल्ट्राटेक परिवार की बात करें तो बहुत ज़्यादा कंट्रोल है और इनके सहयोग से हम इसको बढ़ा पा रहे हैं और इसका इम्पैक्ट ड्राइवर भाइयों को मिल रहा है, देखने में भी मिल रहा है कि पंजाब जैसे प्रांत में जहाँ कोहरा भी है, बारिश भी, सब कुछ है, एक्सीडेंट शून्य के बराबर है अल्ट्राटेक में और बहुत ही इसके रिजल्ट अच्छे हैं।
Thank you.
धन्यवाद।